ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਦੀਨਾ ਕਾਂਗੜ ਦੀ ਧਰਤੀ ਤੇ ਖੜੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਮਾਗਮ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ। ਤੇ ਨਾ ਇਹ ਸਾਡੇ ਕੋਲੇ ਪਾਰਟੀ ਦੇ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਸਨ, ਉਹ ਸਾਡੇ ਕੋਲੇ ਖੜੇ ਨੇ। ਸੋ ਅੱਜ ਇੱਕ ਮਤਾ ਪਾਸ ਕੀਤਾ ਗਿਆ, ਉਹ ਮਤਾ ਕੀ ਹੈ, ਉਹਦੇ ਬਾਰੇ ਪ੍ਰੋਫੈਸਰ ਸਾਹਿਬ ਨੂੰ ਪੁੱਛਦੇ ਹਾਂ। ਹਾਂਜੀ ਪ੍ਰੋਫੈਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਟੀ ਵੱਲੋਂ ਜਿਹੜਾ ਮਤਾ ਅੱਜ ਇਸ ਕਨਵੈਨਸ਼ਨ ਦੇ ਵਿੱਚ, ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਸੀ, ਜਿਹੜੀਆਂ ਕਰੰਟ ਖਬਰਾਂ ਸਾਡੇ ਕੋਲ ਆਈਆਂ, ਪਾਰਟੀ ਨੇ ਫੈਸਲਾ ਕੀਤਾ, ਉਹ ਮਤਾ ਮੈਂ ਆਪ ਜੀ ਨਾਲ ਡਿਸਕਸ ਕਰਦਾ, ਦੱਸਦਾ, ਬੇਨਤੀ ਕਰਦਾ ਕਿ ਜਿਸ ਤਰ੍ਹਾਂ 1947 ਤੋਂ ਲੈ ਕੇ ਅੱਜ 2025 ਤੱਕ ਸਿੱਖਾਂ ਨਾਲ ਖਾਸ ਕਰਕੇ ਤੇ ਪੰਜਾਬੀਆਂ ਨਾਲ ਆਮ ਕਰਕੇ ਧੱਕੇ ਹੁੰਦੇ ਆ ਰਹੇ ਨੇ, ਉਹ ਧੱਕੇ ਚਾਹੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖਣੇ ਹੋਣ, ਚਾਹੇ ਚੰਡੀਗੜ੍ਹ ਨੂੰ ਬੇਗਾਨਾ ਬਣਾ ਦਿੱਤਾ ਗਿਆ ਹੋਵੇ, ਪਰ ਸਾਡਾ ਦਾਅਵਾ ਉਹਦੇ ਤੇ ਰਿਹਾ। ਪਰ ਅੱਜ ਜਿਹੜਾ 1 ਦਸੰਬਰ ਤੋਂ ਪਾਰਲੀਮੈਂਟ ਦਾ ਸੈਸ਼ਨ ਬੈਠ ਰਿਹਾ ਹੈ ਦਿੱਲੀ ਦੇ ਵਿੱਚ, ਉਹਨਾਂ ਨੇ ਇਹ ਮਤਾ ਲਿਆਉਣਾ ਹੈ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉਹਦੇ ਤੇ ਲੈਫਟੀਨੈਂਟ ਗਵਰਨਰ ਦੇ ਰਾਹੀਂ ਸਿੱਧਾ ਸੈਂਟਰ ਗਵਰਨਮੈਂਟ ਚਲਾਏਗੀ।
ਯੂਨੀਅਨ ਟੈਰੀਟਰੀ।
ਅੱਜ ਦੇ ਡੇਟ 'ਚ ਆਪ ਜੀ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਤੇ ਚੰਡੀਗੜ੍ਹ ਦਾ ਗਵਰਨਰ ਇੱਕੋ ਹੀ ਹੁੰਦਾ ਹੈ। ਉਹ ਚੀਜ਼ ਸਾਡਾ ਦਾਅਵਾ ਖਤਮ ਕਰਨ ਵਾਸਤੇ ਉਹ ਕਰ ਰਹੇ ਨੇ। ਇਸ ਲਈ ਅਸੀਂ ਕੱਲ ਇੱਕ ਵਿਸ਼ੇਸ਼ ਇਜਲਾਸ ਪਹਿਲਾਂ ਤੋਂ ਹੀ ਪੰਜਾਬ ਸਰਕਾਰ ਅਨੰਦਪੁਰ ਸਾਹਿਬ 350 ਸਾਲਾਂ ਨੂੰ ਮੁੱਖ ਰੱਖ ਕੇ ਕਰ ਰਹੀ ਹੈ। ਸਾਡੀ ਇਸ ਸਟੇਜ ਵੱਲੋਂ ਮੰਗ ਹੈ ਕਿ ਪੰਜਾਬ ਦੀ ਚੁਣੀ ਹੋਈ ਸਰਕਾਰ ਜਿਹੜਾ ਕੱਲ ਸੈਸ਼ਨ ਕਰੇਗੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ 'ਚ ਅਨੰਦਪੁਰ ਸਾਹਿਬ ਵਿਖੇ, ਉਹਦੇ ਵਿੱਚ ਸਰਬਸੰਮਤੀ ਨਾਲ ਇੱਕ ਮਤਾ ਲਿਆਵੇ ਕਿ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੂਗਾ। ਇੱਕ ਤਾਂ ਅਸੀਂ ਇਹ ਇੱਥੇ ਪਾਸ ਕੀਤਾ ਹੈ ਤੇ ਦੂਜਾ ਨਾਲ ਨਾਲ ਅਸੀਂ ਪੰਜਾਬ ਸਰਕਾਰ ਦੇ ਨਾਲ ਹੀ ਐਸਜੀਪੀਸੀ ਨੂੰ ਵੀ ਕਹਿੰਦੇ ਆ, ਕਿਉਂਕਿ ਉਹ ਵੀ ਚੁਣੀ ਹੋਈ ਸੰਸਥਾ ਹੈ। ਬੇਸ਼ੱਕ ਕੇਂਦਰੀ ਹਕੂਮਤਾਂ ਨੇ ਸਾਡੀ ਚੁਣੀ ਹੋਈ ਸੰਸਥਾ ਨੂੰ ਬਹੁਤ ਜ਼ਿਆਦਾ ਨੈਗਲੈਕਟ ਕੀਤਾ ਹੋਇਆ ਹੈ, ਉਹ ਅੱਡ ਵਿਸ਼ਾ ਹੈ, ਅਸੀਂ ਉਸ ਤੇ ਸੰਘਰਸ਼ ਕਰਦੇ ਹਾਂ। ਪਰ ਐਸਜੀਪੀਸੀ ਨੂੰ ਵੀ ਕਹਿੰਦੇ ਆ ਕਿ ਤੁਸੀਂ ਸਾਰੀਆਂ ਧਿਰਾਂ ਨੂੰ ਪੰਜਾਬ ਦੀਆਂ ਨੂੰ ਨਾਲ ਲੈ ਕੇ ਅਸੀਂ ਆਪਣੀ ਬਿਨਾਂ ਸ਼ਰਤ ਦੋਹਾਂ ਨੂੰ ਸਪੋਰਟ ਦਿੰਦੇ ਆ, ਪੰਜਾਬ ਸਰਕਾਰ ਨੂੰ ਵੀ ਇਸ ਮੁੱਦੇ ਤੇ ਕਿ ਚੰਡੀਗੜ੍ਹ ਅਸੀਂ ਕਿਸੇ ਵੀ ਹਾਲਤ ਵਿੱਚ ਪੰਜਾਬ ਤੋਂ ਜਾਣ ਨਹੀਂ ਦੇਣਾ। ਇਹ ਮਤੇ ਪਾਸ ਹੋਏ ਨੇ ਜੀ, ਇਹ ਮੈਂ ਆਪ ਜੀ ਰਾਹੀਂ ਸੰਗਤ ਨੂੰ ਦੱਸਦਾ।
ਪ੍ਰੋਫੈਸਰ ਸਾਹਿਬ, ਇਹਦੀ ਕਾਪੀ ਫਿਰ ਤੁਸੀਂ ਰਾਸ਼ਟਰਪਤੀ ਜਾਂ ਯੂਐਨਓ ਨੂੰ ਵੀ ਕੋਈ ਭੇਜ ਰਹੇ ਆ?
ਉਹ ਅਸੀਂ ਪਹਿਲਾਂ ਤੋਂ ਹੀ ਜਿਹੜਾ ਅਸੀਂ ਰਾਸ਼ਟਰਪਤੀ ਨੂੰ ਦੇਣਾ ਸੀ, ਦੇਣਾ ਹੈ। ਉਹ ਅਸੀਂ ਜਿਹੜਾ 48 ਸਾਲ 'ਚ ਸਾਡੇ ਨਾਲ ਤਰਾਸਦੀਆਂ ਹੋਈਆਂ ਨੇ, ਖਾਸ ਕਰ ਫੇਕ ਐਨਕਾਊਂਟਰਸ ਹੋਏ ਨੇ ਤੇ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਉਹ ਇੱਕ ਡਾਕੂਮੈਂਟ ਜਿਹੜੇ ਅਸੀਂ ਸਟੇਜ ਤੇ ਰੱਖੇ ਸੀਗੇ, ਉਹ ਅਸੀਂ ਵੱਡਾ ਪੁਲੰਦਾ ਕੱਲ ਸਵੇਰੇ ਰਾਸ਼ਟਰਪਤੀ ਨੂੰ ਤੇ ਯੂਐਨ ਨੂੰ ਦੇ ਰਹੇ ਹਾਂ। ਇਹਦੇ ਬਾਰੇ ਹਜੇ ਸਾਡਾ ਇਹ ਫੈਸਲਾ ਪਾਰਟੀ 'ਚ ਨਹੀਂ ਹੋਇਆ, ਪਰ ਜੇਕਰ ਅਸੀਂ ਜਿਹੜੀਆਂ ਅਪੀਲਾਂ ਅੱਜ ਇਸ ਸਟੇਜ ਤੋਂ ਆਪ ਜੀ ਰਾਹੀਂ ਵੀ ਲੋਕਾਂ ਤੱਕ ਪਹੁੰਚਾਈਆਂ ਨੇ, ਇਹ ਪੰਜਾਬ ਸਰਕਾਰ ਨੂੰ ਵੀ ਪਹੁੰਚ ਗਈਆਂ ਹੋਣਗੀਆਂ, ਇਹ ਐਸਜੀਪੀਸੀ ਨੂੰ ਵੀ ਆਪ ਜੀ ਰਾਹੀਂ ਪਹੁੰਚ ਜਾਣਗੀਆਂ। ਅਸੀਂ ਜੇ ਇਹਨਾਂ ਨੇ ਗੰਭੀਰਤਾ ਨਾਲ ਸਾਡੀ ਇਸ ਜਾਇਜ਼ ਪੰਜਾਬੀਆਂ ਦੀ ਮੰਗ ਨੂੰ ਅੱਗੇ ਨਾ ਪ੍ਰੋਸੀਡ ਕੀਤਾ, ਅੱਗੇ ਨਾ ਤੋਰਿਆ, ਤਾਂ ਅਸੀਂ ਹਰ ਹਾਲਤ ਵਿੱਚ ਜਿੰਨੇ ਜੋਗੇ ਹਾਂ ਸਭ ਦੇ ਅੱਗੇ ਜਾ ਕੇ ਬੇਨਤੀਆਂ ਕਰਕੇ ਨਾਲ ਤੋਰ ਕੇ ਇੱਕ ਸੰਘਰਸ਼ ਲੜਾਂਗੇ, ਪਰ ਅਸੀਂ ਚੰਡੀਗੜ੍ਹ ਨੂੰ ਪੰਜਾਬ ਦਾ ਦਾਅਵਾ ਅਸੀਂ ਖਤਮ ਨਹੀਂ ਕਰਨਾ।
ਨਹੀਂ ਕਰਨਾ। ਸੋ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਇਹ ਲਿੰਕ।